Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਹਾਂ ਬਲਾਂ ਵਾਲੇ ਪਰਨੇ ਦੀ, ਜਿਸ ਦੀ ਲੈਂਥ ਹੈਗੀ ਆ ਦੋ ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵਰਤਿਆ। ਪਹਿਲਾਂ ਆਪਾਂ ਸਾਈਡ ਦੇ ਉੱਤੇ ਜਿਹੜਾ ਅੱਖ ਦੇ ਕੋਲ ਹਲਕਾ ਢਿੱਲਾ ਰੱਖ ਕੇ ਜੂੜਾ ਕਰ ਲਵਾਂਗੇ ਜੂੜਾ ਕਰ ਲਵਾਂਗੇ। ਫਿਰ ਉਸ ਦਾ ਪਰਨੇ ਦਾ ਵੱਡਾ ਲੜ ਫੜ ਕੇ ਛੋਟੇ ਲੜ ਨੂੰ ਇੱਧਰ ਨੂੰ ਫੋਲਡ ਕਰਕੇ ਤੇ ਜੂੜੇ ਵਾਲੀ ਸਾਈਡ ਦੇ ਉੱਤੇ ਜਿਹੜਾ ਆਪਾਂ ਇੱਕ ਲੜ ਲਿਆਵਾਂਗੇ, ਉਸਦੇ ਉੱਪਰ 'ਚ ਜਿਹੜਾ ਆਪਾਂ ਦੂਸਰਾ ਲੜ ਲਿਆਉਣਾ ਤੇ ਉਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ ਉਹਨਾਂ ਵਲਾਂ ਤੁਸੀਂ ਨੇ ਇਕੱਠੇ ਕਰ ਲੈਣਾ। ਵਲਾਂ ਨੂੰ ਇਕੱਠੇ ਕਰਨ ਤੋਂ ਵਲਾਂ ਨੂੰ ਇਕੱਠੇ ਕਰਨ ਤੋਂ ਬਾਅਦ ਜਿਹੜੇ ਇਸ ਲੜ ਦੇ ਵਿੱਚ ਵਲ ਇਕੱਠੇ ਕੀਤੇ ਸੀ ਉਹਨਾਂ ਵਲਾਂ ਨੂੰ ਸੈੱਟ ਕਰਕੇ ਜਿਹੜਾ ਤੁਸੀਂ ਨੇ ਇਸ ਲੜ ਨੂੰ ਲਗਾ ਦੇਣਾ ਜੀ। ਹੁਣ ਜਿਹੜਾ ਤੁਸੀਂ ਨੇ ਇਸ ਤੋਂ ਅਗਲਾ ਲੜ ਲਗਾਉਣਾ, ਉਸ ਲੜ ਨੂੰ ਬੈਕ ਤੋਂ ਪਿੰਚ ਕਰਨਾ ਤੇ ਇਸ ਲੜ ਦੇ ਵਿੱਚ ਵੀ ਜਿਹੜੇ ਤੁਹਾਡੇ ਵਲ ਨੇ ਉਹਨਾਂ ਵਲਾਂ ਨੂੰ ਸੈੱਟ ਕਰਕੇ ਤੇ ਲੜ ਨੂੰ ਹਲਕਾ ਜਿਹਾ ਫੋਲਡ ਕਰਕੇ ਜਿਹੜਾ ਤੁਸੀਂ ਨੇ ਇਸ ਲੜ ਦੇ ਵਿੱਚ ਵਲ ਖਿਲਾਰ ਕੇ ਤੇ ਜਿਹੜਾ ਇਸ ਲੜ ਨੂੰ ਸੈੱਟ ਕਰਕੇ ਲਗਾ ਦੇਣਾ। ਤੇ ਜਿਹੜੇ ਵੀਰਾਂ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਅਤੇ Facebook page ਨੂੰ ਫੋਲੋ ਜ਼ਰੂਰ ਕਰਨ। ਹੁਣ ਜਿਹੜਾ ਆਪਣਾ ਉੱਪਰੋਂ ਸਿਰ ਨੰਗਾ ਹੋਊਗਾ, ਆਪਾਂ ਦੂਸਰੇ ਲੜ ਦੇ ਵਿੱਚ ਦੇ ਕੇ ਆਪਣਾ ਸਿਰ ਉਹ ਕਵਰ ਕਰ ਦੇਵਾਂਗੇ। ਥੋੜ੍ਹਾ ਜਿਹੜਾ ਆਪਾਂ ਇਸ ਤੋਂ ਅਗਲਾ ਲੜ ਲਗਾਉਣਾ, ਉਸ ਲੜ ਨੂੰ ਵੀ ਉਸੇ ਤਰ੍ਹਾਂ ਹੀ ਲਗਾਵਾਂਗੇ ਜਿਸ ਤਰ੍ਹਾਂ ਆਪਾਂ ਨੇ ਪਹਿਲਾਂ ਵਾਲੇ ਲੜ ਪਹਿਲਾਂ ਵਾਲਾ ਲੜ ਲਗਾਇਆ ਸੀ, ਦੂਸਰਾ ਲੜ ਲਗਾਇਆ ਸੀ। ਲੜ ਨੂੰ ਬੈਕ ਤੋਂ ਪਿੰਚ ਕਰ ਲਵਾਂਗੇ ਤੇ ਫਿਰ ਉਸ ਤੋਂ ਬਾਅਦ ਆਪਾਂ ਜਿਹੜੇ ਇਸ ਲੜ ਦੇ ਵਿੱਚ ਤੁਹਾਡੇ ਵਲ ਹੋਣਗੇ ਨਾ, ਵਲਾਂ ਨੂੰ ਤੁਸੀਂ ਨੇ ਇਕੱਠਾ ਕਰਕੇ ਤੇ ਲੜ ਨੂੰ ਹਲਕਾ ਜਿਹਾ ਜਿਹੜਾ ਫੋਲਡ ਕਰ ਦੇਣਾ। ਲੜ ਨੂੰ ਹਲਕਾ ਜਿਹਾ ਫੋਲਡ ਕਰਨ ਤੋਂ ਬਾਅਦ ਤੇ ਫਿਰ ਉਸ ਤੋਂ ਬਾਅਦ ਇਸ ਲੜ ਦੇ ਵਿੱਚ ਜਿਹੜਾ ਆਪਣੇ ਵਲ ਇਕੱਠੇ ਕੀਤੇ ਸੀ ਉਹਨਾਂ ਵਲਾਂ ਨੂੰ ਤੁਸੀਂ ਨੇ ਖਿਲਾਰ ਦੇਣਾ। ਵਲਾਂ ਨੂੰ ਖਿਲਾਰਨ ਤੋਂ ਬਾਅਦ ਜਿਹੜਾ ਆਪਾਂ ਲੜ ਨੂੰ ਸੈੱਟ ਕਰਕੇ ਲਗਾ ਦੇਣਾ। ਤੇ ਹੁਣ ਜਿਹੜੇ ਆਪਣੇ ਵਲ ਹੋਣਗੇ ਉਹਨਾਂ ਵਲਾਂ ਨੂੰ ਤੁਸੀਂ ਨੇ ਸੈੱਟ ਕਰ ਲੈਣਾ। ਹੁਣ ਜਿਹੜੇ ਆਪਣੇ ਵਾਲ ਦੇ ਨਾਲ ਜਿਹੜੇ ਆਪਣੇ ਵਾਲ ਹੋਣਗੇ ਉਹਨਾਂ ਵਾਲਾਂ ਨੂੰ ਆਪਾਂ ਸੈੱਟ ਕਰ ਲਵਾਂਗੇ। ਤੇ ਉੱਪਰੋਂ ਜਿਹੜਾ ਆਪਣਾ ਸਿਰ ਹੋਊਗਾ, ਉਸ ਸਿਰ ਨੂੰ ਆਪਾਂ ਚੰਗੀ ਤਰ੍ਹਾਂ ਟਾਈਟ ਕਰ ਲਵਾਂਗੇ। ਤੇ ਹੁਣ ਜਿਹੜਾ ਆਪਾਂ ਆਖਰੀ ਲੜ ਲਗਾਵਾਂਗੇ, ਆਖਰੀ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ ਤੇ ਉਸ ਲੜ ਨੂੰ ਵੀ ਜਿਹੜਾ ਆਪਾਂ ਅੱਖ ਤੱਕ ਖਿੱਚ ਲੈਣਾ। ਅੱਖ ਤੱਕ ਖਿੱਚਣ ਤੋਂ ਬਾਅਦ ਜਿਹੜਾ ਆਪਣਾ ਲੜ ਨੂੰ ਆਪਾਂ ਫਰੰਟ ਦੇ ਉੱਤੋਂ ਜਿਹੜਾ ਇੱਕ ਵਾਰ ਫੋਲਡ ਕਰਨਾ। ਇੱਕ ਵਾਰ ਫੋਲਡ ਕਰਨ ਤੋਂ ਬਾਅਦ ਲੜ ਨੂੰ ਹਲਕਾ ਜਿਹਾ ਖਿੱਚ ਲੈਣਾ। ਲੜ ਨੂੰ ਹਲਕਾ ਜਿਹਾ ਖਿੱਚਣ ਤੋਂ ਬਾਅਦ ਇਸ ਲੜ ਨੂੰ ਤੁਸੀਂ ਨੇ ਡਬਲ ਫੋਲਡ ਕਰਕੇ ਤੇ ਲੜ ਨੂੰ ਬੈਕ ਤੱਕ ਸਾਫ਼ ਕਰਕੇ ਜਿਹੜਾ ਲਗਾ ਦੇਣਾ। ਜਿਹੜਾ ਆਪਣਾ ਆਖਰੀ ਲੜ ਹੋਊਗਾ, ਆਖਰੀ ਲੜ ਨੂੰ ਆਪਾਂ ਜਿਹੜਾ ਸਾਫ਼ ਕਰਕੇ ਲਗਾਵਾਂਗੇ।
ਹੁਣ ਲੜ ਨੂੰ ਆਪਾਂ ਜਿਹੜਾ ਬੈਕ ਤੱਕ ਇਸ ਲੜ ਨੂੰ ਜਿਹੜਾ ਆਪਾਂ ਸਾਫ਼ ਕਰ ਲਵਾਂਗੇ। ਬੈਕ ਤੱਕ ਲੜ ਨੂੰ ਸਾਫ਼ ਕਰਨ ਤੋਂ ਜਿਹੜਾ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ। ਤੇ ਹੁਣ ਜਿਹੜਾ ਆਪਣਾ ਪਰਨਾ ਦੀ ਸ਼ੇਪ ਹੋ ਗਈ, ਪਰਨੇ ਦੀ ਸ਼ੇਪ ਨੂੰ ਵੀ ਆਪਾਂ ਸੈੱਟ ਕਰਾਂਗੇ ਤੇ ਉੱਪਰੋਂ ਵੀ ਜਿਹੜਾ ਆਪਣਾ ਪਰਨਾ, ਉਸ ਪਰਨੇ ਨੂੰ ਸੈੱਟ ਕਰ ਲਵਾਂਗੇ। ਜਿਹੜਾ ਆਪਣਾ ਬਾਕੀ ਵਾਲਾ ਲੜ ਰਹਿ ਗਿਆ, ਉਸ ਲੜ ਨੂੰ ਆਪਾਂ ਜਿਹੜਾ ਬੈਕ ਤੇ ਤੁਸੀਂ ਨੇ ਦੱਬ ਦੇਣਾ। ਬੈਕ ਤੇ ਲੜ ਨੂੰ ਦੱਬਣ ਤੋਂ ਬਾਅਦ ਜਿਹੜਾ ਆਪਣਾ ਪਰਨਾ, ਉਹ ਤੁਹਾਡਾ ਜਿਹੜਾ ਪਰਨਾ ਉਹ ਕੰਪਲੀਟ ਹੋ ਚੁੱਕਿਆ। ਹੁਣ ਇਸ ਪਰਨੇ ਦੀ ਜਿਹੜੀ ਤੁਹਾਡੀ ਬਾਕੀ ਦੀ ਸੈਟਿੰਗ ਹੋ ਗਈ, ਉਹ ਆਪਾਂ ਕਰ ਲੈਣੀ ਆ। ਹੁਣ ਪੱਗ ਪੈਣ ਦੇ ਨਾਲ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਵੀ ਆਪਾਂ ਵਧਾ ਲੈਣਾ। ਪੱਗ ਪੈਣ ਦੇ ਨਾਲ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਤੁਸੀਂ ਨੇ ਵਧਾ ਲੈਣਾ ਜੀ। ਸਾਰੇ ਬਲਾਂ ਲੜਾਂ ਜਿਹੜੇ ਆਪਣੇ ਲੜ ਦੇ ਵਿੱਚ ਵਲ ਪਾਏ ਸੀ, ਉਹਨਾਂ ਵਲਾਂ ਨੂੰ ਆਪਾਂ ਪੱਗ ਪੈਣ ਦੇ ਨਾਲ ਚੰਗੀ ਤਰ੍ਹਾਂ ਜਿਹੜੇ ਆਪਣੇ ਪੇਚ ਵਲ ਮੋਟੇ ਹੋਣਗੇ, ਉਹਨਾਂ ਮੋਟੇ ਵਲਾਂ ਨੂੰ ਆਪਾਂ ਜਿਹੜਾ ਸੈੱਟ ਕਰਕੇ ਪਤਲੇ ਕਰ ਦੇਵਾਂਗੇ ਤੇ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਜ਼ਿਆਦਾ ਹੋਰ ਵਧਾ ਦੇਵਾਂਗੇ। ਚੰਗੀ ਤਰ੍ਹਾਂ ਹੁਣ ਪਰਨੇ ਦੀ ਜਿਹੜੀ ਸੈਟਿੰਗ ਹੋ ਗਈ, ਉਹ ਆਪਾਂ ਕਰ ਲਵਾਂਗੇ। ਜਿਹੜਾ ਪਰਨਾ ਇਹ ਦੋਨੇ ਅੱਖਾਂ ਤੋਂ ਜਿਹੜਾ ਆਪਾਂ ਬਰਾਬਰ ਰੱਖਣਾ, ਕਿਸੇ ਵੀ ਅੱਖ ਤੋਂ ਜਿਹੜਾ ਆਪਣਾ ਪਰਨਾ ਵੱਧ ਘੱਟ ਨਹੀਂ ਰੱਖਣਾ ਜੀ। ਜਿਹੜਾ ਆਪਾਂ ਆਖਰੀ ਲੜ ਲਗਾਇਆ ਸੀਗਾ, ਆਖਰੀ ਲੜ ਨੂੰ ਵੀ ਆਪਾਂ ਜਿਹੜਾ ਸੈੱਟ ਕਰ ਲਵਾਂਗੇ। ਬਾਅਦ ਦੇ ਨਾਲ ਤੁਹਾਨੂੰ ਜਿਹੜਾ ਆਪਾਂ ਜਿੱਥੋਂ ਲੜ ਮੋੜਿਆ ਸੀਗਾ, ਉੱਥੋਂ ਜਿਹੜਾ ਆਪਾਂ ਲੜ ਨੂੰ ਸੈੱਟ ਕਰਾਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।